ਹਾਂਜੀ ਦੋਸਤੋ, ਰਾਣਾ ਰੀਅਲ ਅਸਟੇਟ YouTube channel ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 104 ਗੱਜ ਵਿੱਚ ਬਣਿਆ ਬਹੁਤ ਹੀ ਸੁੰਦਰ ਮਕਾਨ। ਹਾਂਜੀ ਦੋਸਤੋ, 104 ਗੱਜ ਵਿੱਚ ਬਣਿਆ ਇਹ ਮਕਾਨ ਤੁਸੀਂ ਦੇਖ ਸਕਦੇ ਹੋ, ਫਰੰਟ ਐਲੀਵੇਸ਼ਨ ਦੇਖ ਸਕਦੇ ਹੋ, ਕਾਫੀ ਸੁੰਦਰ ਹੈ। ਦੋਸਤੋ, ਇਸ ਦਾ ਪ੍ਰਾਈਸ ਅਤੇ ਲੋਕੇਸ਼ਨ ਅਸੀਂ ਵੀਡੀਓ ਦੇ ਅੱਗੇ ਦੱਸਾਂਗੇ, ਇਸ ਤੱਕ ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੋਸਤੋ, ਹੁਣ ਆਪਾਂ ਦੇਖ ਸਕਦੇ ਹਾਂ, ਪਹਿਲਾਂ ਆਪਾਂ ਨੂੰ ਆਪਣੇ ਖੱਬੇ ਹੱਥ ਵਾਸ਼ਰੂਮ ਮਿਲ ਜਾਂਦਾ, ਕਾਫੀ ਸਪੇਸ਼ੀਅਸ ਹੈ, ਕਾਫੀ ਘਰ ਸੁੰਦਰ ਬਣਿਆ ਹੋਇਆ ਹੈ। ਅਸੀਂ ਸਸਤੇ ਤੋਂ ਸਸਤੇ ਮਕਾਨ ਆਪਣੇ ਇਸ YouTube channel ਤੇ ਦਿਖਾ ਚੁੱਕੇ ਹਾਂ। ਤੁਸੀਂ ਸਾਡੇ ਵੀਡੀਓ ਫੋਲਡਰ ਵਿੱਚ ਜਾ ਕੇ ਉਹਨਾਂ ਨੂੰ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਤੇ ਦੋਸਤੋ, ਅਸੀਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ 100 ਗਜ ਦਾ ਮਕਾਨ ਸਿਰਫ 14 ਲੱਖ ਵਿੱਚ, ਹਾਂਜੀ ਦੋਸਤੋ, 100 ਗਜ ਦਾ ਮਕਾਨ 14 ਲੱਖ ਵਿੱਚ ਲੈ ਕੇ ਆ ਰਹੇ ਹਾਂ। ਇਸ ਲਈ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ। ਅੰਦਰ ਆ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ, ਆਪਣਾ ਕਿਚਨ ਦੇਖ ਸਕਦੇ ਹੋ। ਕਿਚਨ ਦੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਆਪਾਂ ਨੂੰ ਆਪਣਾ ਫਰਸਟ ਬੈੱਡਰੂਮ ਮਿਲ ਜਾਂਦਾ। ਕਾਫੀ ਇਹ ਸਪੇਸੀਅਸ ਹੈ, ਤੁਸੀਂ ਦੇਖ ਸਕਦੇ ਹੋ, ਕਾਫੀ ਸੁੰਦਰ ਬਣਿਆ ਹੋਇਆ ਮਕਾਨ ਹੈ ਇਹ ਦੋਸਤੋ। ਹਾਂਜੀ, 104 ਗਜ ਵਿੱਚ ਇਹ ਮਕਾਨ ਬਣ ਕੇ ਤਿਆਰ ਹੈ ਜੀ। ਲੋਕੇਸ਼ਨ ਦੀ ਅਤੇ ਪ੍ਰਾਈਸ ਦੀ ਗੱਲ ਅੱਗੇ ਕਰਾਂਗੇ, ਤੁਸੀਂ ਵੀਡੀਓ ਦੇਖਦੇ ਰਹੋ। ਹੁਣ ਤੁਸੀਂ ਦੇਖ ਸਕਦੇ ਹੋ, ਆਪਣਾ ਲੋਬੀ ਏਰੀਆ ਆ ਗਿਆ। ਲੋਬੀ ਏਰੀਆ ਵੀ ਕਾਫੀ ਤੁਸੀਂ ਦੇਖ ਸਕਦੇ ਹੋ ਸਪੇਸ਼ੀਅਸ ਹੈ, ਕਾਫੀ ਅੱਛੇ ਇੱਥੇ ਆਪਣੇ ਆਪਣੇ ਚੇਅਰਸ ਵਗੈਰਾ ਆਪਣੇ ਲੱਗੇ ਹੋਏ ਆ, ਸੋਫੇ ਵਗੈਰਾ ਲੱਗੇ ਹੋਏ ਆ। ਹੁਣ ਆਪਾਂ ਆਪਣੇ ਪਿਛਲੇ ਰੂਮ 'ਚ ਆ ਚੁੱਕੇ ਹਾਂ। ਹਾਂਜੀ, ਇਹ ਆਪਣਾ ਸੈਕਿੰਡ ਬੈੱਡਰੂਮ ਹੈ। ਇਹਦੇ ਨਾਲ ਆਪਾਂ ਨੂੰ ਆਪਣਾ ਅਟੈਚ ਵਾਸ਼ਰੂਮ ਮਿਲ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ, ਇੱਥੇ ਹੀ ਨਾਲ ਹੀ ਆਪਣਾ ਤੁਸੀਂ ਬੈਕ ਸਾਈਡ ਵੀ ਦੇਖ ਸਕਦੇ ਹੋ, ਇੱਥੇ ਆਪਾਂ ਨੂੰ ਆਪਣਾ ਵਾਸ਼ਿੰਗ ਏਰੀਆ ਵੀ ਮਿਲ ਜਾਂਦਾ। ਕਾਫੀ ਸਪੇਸ਼ੀਅਸ, ਮਤਲਬ ਪੂਰਾ ਘਰ ਕਾਫੀ ਸਪੇਸ਼ੀਅਸ ਹੈ। ਹਾਂਜੀ ਦੋਸਤੋ, ਇੱਕ ਛੋਟੀ ਜਿਹੀ ਫੈਮਿਲੀ ਲਈ ਬਹੁਤ ਅੱਛਾ ਮਤਲਬ ਮਕਾਨ ਬਣਿਆ ਹੋਇਆ। ਤੇ ਇਸ ਦੀ ਮੇਨ ਜੋ ਹੁਣ ਅਸੀਂ ਤੁਹਾਨੂੰ ਗੱਲ ਦੱਸਣ ਜਾ ਰਹੇ ਹਾਂ ਦੋਸਤੋ, ਇਹ ਮਕਾਨ 104 ਗਜ ਵਿੱਚ ਬਣਿਆ ਹੋਇਆ ਹੈ ਸਿਰਫ 22 ਲੱਖ ਵਿੱਚ। ਦੋਸਤੋ, ਪ੍ਰਾਈਸ ਤਾਂ ਫਿਕਸ ਹੈ ਇਹਦਾ 22 ਲੱਖ, ਕਿਉਂਕਿ ਮਕਾਨ ਮਾਲਕਾਂ ਨੇ ਬੜਾ ਹੀ ਜਾਇਜ਼ ਪ੍ਰਾਈਸ ਲਗਾਇਆ ਹੈ। ਜਗ੍ਹਾ ਦੇ ਹਿਸਾਬ ਨਾਲ 104 ਗੱਜ 22 ਲੱਖ ਵਿੱਚ ਬਹੁਤ ਹੀ ਜਾਇਜ਼ ਰੇਟ ਲਗਾਇਆ ਹੈ, ਇਸ ਲਈ ਇਹ ਫਿਕਸ ਪ੍ਰਾਈਸ ਮਾਲਕਾਂ ਨੇ ਰੱਖਿਆ ਹੋਇਆ ਹੈ। ਪੂਰਾ ਘਰ ਤੁਸੀਂ ਦੇਖ ਲਿਆ ਹੈ, ਕਾਫੀ ਸੁੰਦਰ ਘਰ ਹੈ। ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ ਹੈ, 14 ਲੱਖ ਵਿੱਚ ਵੀ ਇੱਕ 100 ਗਜ ਮਕਾਨ ਦੀ ਵੀਡੀਓ ਆ ਰਹੀ ਹੈ, ਬਹੁਤ ਹੀ ਜਲਦੀ ਲੈ ਕੇ ਆਵਾਂਗੇ। ਸਾਡੇ YouTube channel Rana real estate ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਸੀਂ ਉਹ ਆਉਣ ਵਾਲੀ ਵੀਡੀਓ ਨੂੰ ਮਿਸ ਨਾ ਕਰ ਸਕੋ। ਸਸਤੇ ਸਸਤੇ ਮਕਾਨ ਅਸੀਂ ਇਸ YouTube channel ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਲੋਕੇਸ਼ਨ ਦੀ ਗੱਲ ਕਰੀਏ, ਲੋਕੇਸ਼ਨ ਇਸ ਦੀ, ਹਾਂਜੀ, ਚੂਹੜਪੁਰ ਰੋਡ, ਹੈਬੋਵਾਲ ਕਲਾਂ ਹੈ। ਦਿੱਤੇ ਗਏ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਚੂਹੜਪੁਰ ਰੋਡ, ਹੈਬੋਵਾਲ ਕਲਾਂ ਇਸ ਦੀ ਲੋਕੇਸ਼ਨ ਹੈ ਦੋਸਤੋ। ਧੰਨਵਾਦ ਜੀ।